ਹੈਲੋ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਘਰੇ ਠੀਕ ਠਾਕ ਹੋਣਗੇ। ਅਸੀਂ ਵੀ ਘਰੇ ਠੀਕ ਠਾਕ ਹੈ। ਮੈਂ ਆ ਗਈ ਦੁਬਾਰਾ ਤੋਂ ਫੇਰ।
ਹਾਂਜੀ, ਅੱਜ ਬਲੌਗ ਦੀ ਸਟਾਰਟਿੰਗ ਕੀਤੀ ਹੈ ਜੀ ਫਤਿਹ ਨੇ। ਉਹਨੂੰ ਕਾਫੀ ਦਿਨਾਂ ਮਗਰੋਂ ਹੁਣ ਅੱਜ ਉਹਨੂੰ ਇਹ ਸੀਗਾ ਵੀ ਮੰਮਾ ਮੈਂ ਕਰਨੀ ਆ। ਮੈਂ ਕਿਹਾ ਚਲੋ ਕੋਈ ਨਾ, ਤੁਸੀਂ ਕਰੋ। ਹਾਂਜੀ, ਇੱਥੇ ਮਾਰਨਿੰਗ ਦਾ ਟਾਈਮ ਆ, ਟਾਈਮ ਹੈਗਾ ਸੀ 7 ਕੁ ਵਜੇ ਦਾ। ਮੰਮੀ ਲੱਗੇ ਨੇ ਚੁੱਲ੍ਹਾ ਬਣਾਉਣ, ਕਿਉਂਕਿ ਉਹ ਚੁੱਲ੍ਹੇ ਦਾ ਆਪਾਂ ਉਹਨੂੰ ਚੱਕ ਕੇ ਨਾ ਹੋਰ ਬਣਾਉਣਾ ਸੀ, ਜਾਣੀ ਜਿਹੜਾ ਸਾਨੂੰ ਇਹ ਹੋ ਜਾਂਦਾ ਵੀ ਇੱਟ ਦੇ ਕੇ ਨਹੀਂ ਬਣਾਉਂਦੇ ਹੈਗੇ ਉੱਦਾਂ, ਜਿਵੇਂ ਅੱਗੇ ਕਹਿੰਦੇ ਹੁੰਦੇ ਸੀ ਸਿਆਣੀਆਂ ਬਜ਼ੁਰਗ ਔਰਤਾਂ ਵੀ ਮਠਵਾਰ ਕੇ, ਹੈ ਨਾ। ਜਿਹੜੇ ਲੋਕ ਬਣਾਉਂਦੇ ਨੇ ਉਹਨਾਂ ਨੂੰ ਇਹ ਚੀਜ਼ ਜ਼ਰੂਰ ਪਤਾ ਹੋਊਗਾ ਨਾ। ਮੰਮੀ ਕਹਿੰਦੇ ਮੈਨੂੰ ਸਾਨੂੰ ਹੱਸਦੇ ਸੀ, ਕਹਿੰਦੇ ਵੀ ਮੈਂ ਦੇਖਿਆ ਵੀ ਜੇ ਨਹੀਂ ਵੀ ਉੱਦਾਂ ਨਹੀਂ ਜਿਨ੍ਹਾਂ ਨੂੰ ਬਣਾਉਣਾ ਆਉਂਦਾ ਹੁੰਦਾ ਵੀ ਉਹ ਐਵੇਂ ਇੱਕ ਛੋਟੀ ਵੱਡੀ ਵਿੱਚ ਬਾਲਟੀ ਜਾਂ ਕੁਛ ਇੱਦਾਂ ਰੱਖ ਲਓ ਗੋਲ ਚੀਜ਼, ਵੀ ਉਹਦੇ ਆਲੇ ਦੁਆਲੇ ਮਿੱਟੀ ਲਗਾ ਲਓ ਨਾ, ਵੀ ਉਹਦੀ ਪ੍ਰੋਪਰ ਸਹੀ ਸ਼ੇਪ ਆ ਜਾਂਦੀ ਆ। ਮੰਮੀ ਤਾਂ ਸਾਨੂੰ ਜਣੀ ਐਂ ਦੱਸਦੇ, ਉਹ ਬਣਾਉਣ ਲੱਗੇ ਸੀ। ਇਹ ਕਹਿੰਦੇ ਹਾਂ ਹਾਂ, ਕਹਿੰਦੇ ਮੰਮੀ ਮੈਂ ਤੁਹਾਡੇ ਨਾਲ ਵੀ ਦੇ ਬਣਵਾਉਣਾ ਏ। ਇਹ ਤਾਂ ਹੈਲਪ ਕਰਨ ਲੱਗੇ ਸੀ। ਇਹਨਾਂ ਨੂੰ ਇਹ ਸੀ, ਕਹਿੰਦੇ ਮੈਂ ਵੀ ਦੇਖਣੀ ਮੰਮੀ ਮਿੱਟੀ ਲਾ ਕੇ ਵੀ ਕਿਵੇਂ ਬਣਦਾ ਏ, ਹੈ ਨਾ, ਵੀ ਜਿਵੇਂ ਤੁਸੀਂ ਲੱਗੇ। ਕਹਿੰਦਾ ਚੱਲ ਮੈਂ ਵੀ ਬਣਾ ਕੇ ਦੇਖਦਾ। ਤਾਂ ਕਰਕੇ ਫਿਰ ਐਂ ਲੱਗੇ ਹੋਏ ਸੀ। ਅਸੀਂ ਕਿਹਾ ਵੀ ਠੀਕ ਆ, ਵੀ ਹੁਣ ਤੁਸੀਂ ਚੁੱਲ੍ਹੇ ਤੁਸੀਂ ਉਹ ਬਣਾਇਆ ਕਰੋ। ਐਂ ਹੱਸਦੇ ਸੀਗੇ ਸਾਰੇ। ਬਸ ਚੁੱਲ੍ਹੇ ਦਾ ਅਸੀਂ ਕਰ ਲਿਆ ਸੀਗਾ, ਉਹ ਬਣਾ ਕੇ ਰੱਖ ਲਿਆ ਸੀ ਵੀ ਧੁੱਪ ਲੱਗ ਜੂਗੀ, ਫਿਰ ਉਹਦੇ ਵਿੱਚੋਂ ਬਾਅਦ ਵਿੱਚ ਬਾਲਟੀ ਕੱਢ ਹੋਊਗੀ। ਇਹ ਜਿਹੜਾ ਬਾਹਰ ਆਪਣੇ ਬਣਾਇਆ ਸੀ ਚੁੱਲ੍ਹਾ, ਇਹਦੇ 'ਤੇ ਲੱਗ ਗਈ ਸੀ ਮੈਂ ਅਤੇ ਮੰਮੀ ਰੋਟੀ ਬਣਾਉਣ, ਕਿਉਂਕਿ ਇੱਥੇ ਛਾਂ ਸੀਗੀ ਕੁਛ, ਹਜੇ ਫਿਲਹਾਲ ਹਵਾ ਵੀ ਨਹੀਂ ਸੀ ਜ਼ਿਆਦਾ, ਕਿਉਂਕਿ ਨਹੀਂ ਤਾਂ ਫਿਰ ਵਿਹੜੇ ਦੇ ਵਿੱਚ ਤਾਂ ਔਖਾ ਹੋ ਜਾਂਦਾ ਜੀ, ਜੇ ਹਵਾ ਚੱਲਦੀ ਹੋਵੇ ਫਿਰ ਰੋਟੀ ਬਣਾਉਣੀ। ਹੋਰ ਆਪਣੇ ਕੰਮ ਹਜੇ ਰਹਿੰਦਾ ਸੀ, ਕਿਉਂਕਿ ਮੈਨੂੰ ਇਹ ਸੀਗਾ ਵੀ ਚਲੋ ਜ਼ਿਆਦਾ ਤਾਂ ਨਹੀਂ ਸਾਫ਼ ਸਫਾਈ, ਮਤਲਬ ਝਾੜ ਝੜਈਆ ਤਾਂ ਨਹੀਂ ਅੱਜ ਕਰਨਾ, ਕਿਉਂਕਿ ਹਜੇ ਇਹ ਆ ਵੀ ਜਿਵੇਂ ਤੂੜੀਆਂ ਵਗੈਰਾ ਦੀ ਹੈ ਨਾ ਵੀ ਵਾਹ ਵਹੀਆ ਨਹੀਂ ਹੋਇਆ ਹੈਗਾ ਵੀ, ਪਰ ਹੁਣ ਜਿਵੇਂ ਆਪਾਂ ਤੂੜੀ ਤਾੜੀ ਅੰਦਰ ਪਵਾਈ ਆ ਜਾਂ ਹੋਰ ਜਿਵੇਂ ਰੀਪਰ ਵਗੈਰਾ ਚੱਲਦੇ ਸੀ, ਹੈ ਨਾ, ਮਸ਼ੀਨਾਂ ਚੱਲਦੀਆਂ ਸੀ, ਵੀ ਚਲੋ ਉਸ ਤੋਂ ਬਾਅਦ ਫਿਰ ਹੁਣ ਥੋੜ੍ਹੀ ਜਿਹੀ ਜ਼ਿਆਦਾ ਡੀਪ ਕਲੀਨਿੰਗ ਕਰ ਲਈਏ। ਤਾਂ ਕਰਕੇ ਫਿਰ ਇਹ ਸੀ ਵੀ ਚਲੋ ਰੋਟੀ ਬਣਾ ਕੇ ਖਾ ਕੇ ਫਿਰ ਉਹ ਕੰਮ ਕਰਨ ਲੱਗਦੇ ਹਾਂ। ਇੱਥੇ ਹੈਗਾ ਸੀ ਦੁਪਹਿਰ ਕੁ ਦਾ ਟਾਈਮ। ਫਤਿਹ ਨੂੰ ਕਿਹਾ ਸੀ, ਹਾਂਜੀ, ਮੈਂ ਫਤਿਹ ਨੂੰ ਲੱਗੀ ਸੀ ਪਾਸਤਾ ਬਣਾਉਣ, ਕਿਉਂਕਿ ਉਹ ਵੀ ਬਸ ਫਿਰਦਾ ਸੀ ਵਿੱਚੇ ਕਰਾਉਂਦਾ ਕੰਮ ਕਾਰ। ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਜੇ ਤੂੰ ਰੈਸਟ ਕਰੇਂਗਾ, ਥੋੜ੍ਹੀ ਦੇਰ ਸੌਂ ਕੇ ਉੱਠੇਂਗਾ, ਫਿਰ ਤੈਨੂੰ ਦਊਂ ਪਾਸਤਾ ਬਣਾ ਕੇ। ਬਸ ਉਹ ਥੋੜ੍ਹੀ ਦੇਰ ਰੈਸਟ ਕਰਕੇ ਘੰਟਾ 2 ਕੁ ਘੰਟੇ ਸੌਂ ਕੇ ਫਿਰ ਇੱਥੇ ਉੱਠਿਆ ਹੀ ਸੀ। ਤਾਂ ਕਰਕੇ ਮੈਂ ਲੱਗੀ ਸੀ ਉਹਨੂੰ ਪਾਸਤਾ ਬਣਾਉਣ, ਫਿਰ ਉਹ ਆਪਦਾ ਲੱਗਿਆ ਸੀ ਕੁਛ ਸਟੱਡੀ ਦਾ ਕਰਨ। ਇੱਥੇ ਕੁਛ ਪੁੱਛਣ ਆਇਆ ਸੀ ਮੈਨੂੰ, ਮੈਂ ਲੱਗੀ ਹੋਈ ਸੀ ਬਸ ਉਹਦਾ ਪਾਸਤਾ ਬਣਾ ਲਿਆ ਸੀ। ਪਾਸਤਾ ਬਣਾਇਆ ਸੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ, ਪਿਆਜ਼ ਅਤੇ ਸ਼ਿਮਲਾ ਮਿਰਚ ਮੈਂ ਪਾ ਕੇ ਇਹ ਉਹ ਭੁੰਨ ਲਈ ਸੀ। ਇਹ ਉਹਦੇ ਵਿੱਚ ਹੀ ਨੂਣ ਮਿਰਚ ਅਤੇ ਚਾਟ ਮਸਾਲਾ ਪਾ ਲਿਆ ਸੀ, ਅਤੇ ਉਹ ਤੋਂ ਬਾਅਦ ਜਿਹੜਾ ਪਾਸਤਾ ਬੋਇਲ ਕਰਕੇ ਰੱਖਿਆ ਸੀ ਉਹ ਪਾ ਲਿਆ ਸੀ।
ਮੇਰੇ ਕੋਲ ਇੱਕ ਹੈਗੀ ਸੀ ਪਾਸਤਾ ਸੌਸ, ਇੱਕ ਹੈਗੀ ਸੀ ਟਮਾਟੋ ਸੌਸ, ਉਹ ਦੋਨੋਂ ਹੀ ਮੈਂ ਪਾਈਆਂ ਸੀ। ਅਤੇ ਉਹ ਪਾ ਕੇ ਜਾਣੀ ਕੋਈ ਜ਼ਿਆਦਾ ਨਹੀਂ ਸੀ ਉਹ ਕੀਤਾ, ਪਰ ਇਹ ਹੋ ਜਾਂਦਾ ਵੀ ਚਲੋ ਆਪਾਂ ਥੋੜ੍ਹੀ ਬਹੁਤੀ ਕੋਈ ਨਾ ਸਬਜ਼ੀ ਵਗੈਰਾ ਵਿੱਚ ਪਾਉਂਦੇ ਹਾਂ।
ਬਸ ਜੀ, ਅੱਜ ਇਹ ਸਾਫ਼ ਸਫਾਈ ਕੀਤੀ ਸੀਗੀ, ਟੋਕਰੀ ਵਗੈਰਾ, ਪਿਆਜ਼ ਵੀ ਬਸ ਲੈ ਕੇ ਆਉਣ ਵਾਲੇ ਹੋਏ ਹੋਏ ਨੇ। ਇਹਦੇ ਵਿੱਚ ਇਹ ਹੋ ਜਾਂਦਾ ਜੀ, ਤਿੰਨੋਂ ਚੀਜ਼ਾਂ ਨਾ ਮਤਲਬ ਅਲੱਗ-ਅਲੱਗ ਕਰਕੇ ਰੱਖ ਲੈਂਦੇ, ਜਿਵੇਂ ਲਸਣ, ਪਿਆਜ਼, ਆਲੂ, ਇਹ ਚੀਜ਼ਾਂ। ਜਾਂ ਕੀਤੀ ਸੀ ਅੱਜ ਰੈਕ ਦੀ ਸਫਾਈ। ਇਹਦੇ ਵਿੱਚ ਥੱਲੇ ਨੀਚੇ ਵਾਲੇ ਤਿੰਨ ਦੇ ਵਿੱਚ ਸਾਡੇ ਹੁੰਦੇ ਨੇ ਜੁੱਤੀਆਂ ਵਗੈਰਾ ਰੱਖੀਆਂ ਹੋਈਆਂ, ਅਤੇ ਜਿਹੜੀ ਇਹ ਉੱਪਰ ਵਾਲੇ ਪਾਰਟ ਆ, ਇਹਦੇ ਵਿੱਚ ਜਿਵੇਂ ਹੋਰ ਕੋਈ ਚੀਜ਼ ਆ, ਮਸ਼ੀਨ ਦਾ, ਜਿਵੇਂ ਹੁਣ ਇਹ ਮੇਰਾ ਸਮਾਨ ਹੋ ਜਾਂਦਾ ਹੈ ਨਾ, ਵੀ ਰੀਲਾਂ, ਬੁਕਰਮਾਂ, ਗਲੇ, ਹੋਰ ਕੋਈ ਐਕਸਟਰਾ ਕੋਈ ਚੀਜ਼ ਹੁੰਦੀ ਆ, ਜਿਵੇਂ ਆਹ ਐਕਸਟਰਾ ਪਈ ਆ ਹੈ ਨਾ ਬਕਟ, ਇਹ ਰੱਖ ਲੈਂਦੇ ਹੁੰਦੇ ਹਾਂ, ਜਾਂ ਹੋਰ ਸਾਬਣ ਵਗੈਰਾ, ਸ਼ੈਂਪੂ, ਹਰ ਇੱਕ ਚੀਜ਼ ਜਾਣੀ ਇਹ ਹੋ ਜਾਂਦਾ ਵੀ ਇਹਦੇ ਵਿੱਚ ਰੱਖੀ ਹੁੰਦੀ ਆ, ਸੌਖਾ ਰਹਿੰਦਾ ਏ। ਬਸ ਐਵੇਂ ਹੀ ਇਹਨਾਂ ਦੀ ਸਾਫ਼ ਸਫਾਈ ਕਰਕੇ ਇੱਦਾਂ ਦੀਆਂ ਹੀ ਸੀ ਬਸ ਜਿਹੜੀਆਂ ਅੱਜ ਸਾਫ਼ ਸਫਾਈਆਂ ਮੋਟੀ ਕਰਨ ਵਾਲੀਆਂ ਸੀ। ਬਾਕੀ ਇਹ ਸੀ ਵੀ ਘਰ ਦੀ ਜਾਣੀ ਜ਼ਿਆਦਾ ਫੇਰ ਕਰਾਂਗੇ ਝਾੜ ਝੜੀਆ ਪੂਰਾ ਐਨ, ਉਹ ਥੋੜ੍ਹਾ ਜਿਹਾ ਆਹ ਜਿਵੇਂ ਸਾਫ਼ ਜਿਹਾ ਹੋ ਗਿਆ ਨਾ ਮੌਸਮ, ਫੇਰ ਕਰਾਂਗੇ। ਹਜੇ ਕਿਉਂਕਿ ਜਿਵੇਂ ਤੂੜੀਆਂ ਦਾ ਵਿੱਚ ਚੱਲੀ ਜਾਂਦਾ ਹੈ ਨਾ, ਵਾਹ ਵਾਹੀਆ ਨਹੀਂ ਹੋਇਆ ਹੈਗਾ, ਉਹਦੇ ਕਰਕੇ ਫਿਰ ਥੋੜ੍ਹੀ ਜਿਹੀ ਉੱਡਦੀ ਰਹਿੰਦੀ ਹੈ ਨਾ ਹਵਾ ਦੇ ਵਿੱਚ, ਫਿਰ ਗਰਦ ਵਗੈਰਾ ਆਉਂਦੀ ਹੈ ਤਾਂ।
ਹਾਂਜੀ, ਸਾਫ਼ ਸਫਾਈ ਦਾ ਬਸ ਜਿਉਂ ਹੀ ਕਰਕੇ ਹਟੇ ਸੀਗੇ, ਉਸ ਤੋਂ ਬਾਅਦ ਜਦੇ ਹੀ ਆ ਗਈ ਸੀ ਹਨੇਰੀ। ਕਿਉਂਕਿ ਚਲੋ ਇਹ ਸੀਗਾ ਮੈਨੂੰ ਵੀ ਮੈਂ ਵੈਸੇ ਹੀ ਟਾਕੀਆਂ, ਦਰਵਾਜ਼ੇ ਹੈ ਨਾ, ਹੋਰ ਜਿਵੇਂ ਬੈੱਡਸ਼ੀਟ ਵਗੈਰਾ ਸਾਰਾ ਕੁਛ ਉਹ ਚੇਂਜ ਕਰ ਲਿਆ ਸੀਗਾ, ਪਰ ਇਹ ਦੇਖੋ ਵੀ ਇੰਨੀ ਇੱਕਦਮ ਹਵਾ ਤੇਜ਼ ਹੋਈ, ਤੁਸੀਂ ਦੇਖ ਸਕਦੇ ਹੋ, ਦੇਖ ਲਓ ਹੈ ਨਾ ਵੀ ਪੱਤੇ ਸਾਰੇ ਵਿਹੜੇ ਦੇ ਵਿੱਚ ਐਨ ਪੱਤੇ ਹੀ ਪੱਤੇ ਹੋਏ ਪਏ ਸੀ ਬਰੋਟੇ ਦੇ। ਕੁਛ ਇਹਦਾ ਇਹ ਆ ਜੀ ਹੈ ਨਾ ਵੀ ਬਰੋਟੇ ਦਾ ਹੋ ਜਾਂਦਾ ਵੀ ਜਿਵੇਂ ਹੋਰ ਦਰੱਖਤਾਂ ਦੇ ਨਾ ਇੱਕਦਮ ਜਿਹੇ ਪੱਤੇ ਜਿਵੇਂ ਪੀਲੇ ਹੋ ਗਏ, ਝੜ ਗਏ, ਇਹਦੇ ਨਾ ਕਾਫੀ ਲੰਬਾ ਟਾਈਮ ਚੱਲਦੇ ਨੇ, ਜਲਦੀ ਨਹੀਂ ਉਹ ਹੁੰਦੇ ਹੈਗੇ। ਪਰ ਇਹ ਕਾਫੀ ਏਰੀਏ ਜਗ੍ਹਾ ਥਾਵਾਂ 'ਤੇ ਆਈ ਹੈ ਜਾਣੀ ਨੇ ਹਨੇਰੀ। ਬਾਕੀ ਤੁਸੀਂ ਸਾਰੇ ਜਣੇ ਦੱਸਿਓ ਵੀ ਕਿਹਨਾਂ ਕਿਹਨਾਂ ਦੇ ਪਿੰਡਾਂ ਦੇ ਵਿੱਚ ਆਈ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਜਾਣੀ ਕੁਛ ਟਾਈਮ ਚੱਲੀ, ਚਲੋ ਇਹ ਸੀ ਵੀ ਮੀਂਹ ਤਾਂ ਨਹੀਂ ਸੀ ਖੈਰ ਨਾਲ, ਇਕੱਲੀ ਹਵਾ ਸੀ। ਕੁਛ ਟਾਈਮ ਚੱਲਣ ਤੋਂ ਬਾਅਦ ਫਿਰ ਰੁਕ ਗਈ। ਇਹ ਆਪਣਾ ਇਹ ਸੀ ਵੀ ਚੁੱਲ੍ਹਾ ਬਾਹਰੋਂ ਚੱਕ ਕੇ, ਕਿਉਂਕਿ ਹੁਣ ਜਿਵੇਂ ਧੁੱਪ ਜ਼ਿਆਦਾ ਹੋ ਜਾਂਦੀ ਹੈ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਸਖਤ ਹੋ ਗਿਆ ਸੀ ਪ੍ਰੋਪਰ, ਚਲੋ ਨਹੀਂ ਸੁੱਕਿਆ।
ਘਰ ਦਾ ਮੈਂਬਰ ਆ ਇਹਨਾਂ ਦਾ, ਦੁੱਧ ਲੈਣ ਆਇਆ ਹੋਇਆ ਜੀ, ਮੇਰਾ ਘਰ ਆ ਏ।
ਤਾਂ ਹੀ ਤਾਂ ਲੜਦੇ ਆ ਜੇ ਘਰ ਦੇ ਆ।
ਫਿਰ ਉਸ ਤੋਂ ਬਾਅਦ ਜੀ ਬਸ ਚੁੱਲ੍ਹੇ ਦਾ ਆਪਣਾ ਹੋ ਗਿਆ ਸੀ ਕੰਪਲੀਟ। ਹੁਣ ਚਲੋ 2 ਦਿਨ 4 ਦਿਨ 'ਚ ਜਿੰਨੇ ਕੁ ਦਿਨ ਸੁੱਕਣਾ ਹੋਊਗਾ ਸੁੱਕ ਜੂਗਾ। ਫਿਰ ਉਹ ਆ ਗਿਆ ਸੀ ਮੁੰਡਾ ਸਤਨਾਮ, ਉਹ ਹੱਸਦਾ ਸੀਗਾ, ਉਹ ਪੱਕਾ ਹੀ ਕਹਿੰਦਾ ਹੁੰਦਾ ਹੈਲੋ ਗਾਈਜ਼ ਹੈ ਨਾ, ਇੱਦਾਂ ਉਹਨੇ ਪੱਕਾ ਅੱਜ ਬਸ ਐਵੇਂ ਹੀ ਹੱਸਦਾ ਸੀ। ਉਹਦੇ ਤੋਂ ਬਾਅਦ ਮੈਂ ਲੱਗੀ ਸੀ ਇੱਥੇ ਸਬਜ਼ੀ ਬਣਾਉਣ, ਪਰ ਅੱਜ ਸਵੇਰ ਦਾ ਕੰਮ ਕਾਰ ਕਰਨ ਕਰਕੇ ਨਾ ਮਤਲਬ ਸਰੀਰ ਜਮਾਂ ਹੀ ਥੱਕਿਆ ਪਿਆ ਸੀਗਾ, ਕੋਈ ਹਿੰਮਤ ਨਹੀਂ ਸੀ ਬਚੀ। ਕਹਿੰਦੇ ਅੱਜ ਤਾਂ ਸਵੇਰ ਦੇ ਨਾ ਮਿੱਟੀ ਨਾਲ ਮਿੱਟੀ ਹੋਏ ਪਏ ਸੀ। ਬਸ ਸਬਜ਼ੀ ਨੂੰ ਤੜਕਾ ਲਗਾਇਆ ਸੀ, ਨਾਲ ਰੱਖਿਆ ਸੀ ਦੁੱਧ ਗਰਮ, ਫੁਲਕੇ ਹਜੇ ਬਣਾਉਣੇ ਸੀ। ਅਤੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਸਬਜ਼ੀ ਨੂੰ ਤੜਕਾ ਲਗਾ ਕੇ ਫਿਰ ਬਾਅਦ ਵਿੱਚ ਦੇਖਦੇ ਹਾਂ, ਕਿਉਂਕਿ ਸ਼ਾਮ ਨੂੰ ਮੈਨੂੰ ਲੱਗਦਾ 7, 7:30 ਹੋ ਗਏ ਸੀ। ਮੈਨੂੰ ਇਹ ਹੋ ਜਾਂਦਾ ਜੀ ਵੀ ਚਲੋ ਜ਼ਿਆਦਾ ਤਾਂ ਨਹੀਂ ਹੈ ਨਾ, ਵੀ ਇੱਕ ਦਿਨ ਦੇ ਵਿੱਚ ਸਾਰਾ ਕੰਪਲੀਟ ਕਰ ਦੇਵਾਂ। ਅੱਜ ਕੋਈ ਰੈਸਟ ਨਹੀਂ ਸੀ, ਕੁਛ ਨਹੀਂ ਸੀਗਾ, ਬਸ ਸਵੇਰ ਤੋਂ ਲੈ ਕੇ ਸ਼ਾਮ ਇਹ ਸੀਗਾ ਵੀ ਸ਼ਾਮ ਤੱਕ ਸਾਰੇ ਕੰਮ ਕੰਪਲੀਟ ਹੋ ਜਾਣਗੇ ਹੈ ਨਾ। ਚਲੋ ਉਹ ਫਿਲਹਾਲ ਹੋ ਗਏ ਸੀ ਮੇਰੇ, ਵੀ ਜਿਹੜੀ ਹੁਣ ਕੋਈ ਨੈਕਸਟ ਛੁੱਟੀਆਂ ਜਿਵੇਂ ਵੀ ਉਹਨਾਂ ਦੇ ਵਿੱਚ ਕੁਛ ਹੋਰ ਦੇਖਾਂਗੇ। ਹੁਣ ਮੈਂ ਸਬਜ਼ੀ ਨੂੰ ਤੜਕਾ ਲਗਾ ਕੇ ਫਿਰ ਇਹ ਸੀਗਾ ਵੀ ਨਹਾ ਧੋ ਕੇ ਆਉਂਦੇ ਹਾਂ ਹੈ ਨਾ, ਫਿਰ ਫੁਲਕੇ ਬਣਾ ਕੇ ਫਿਰ ਖਾਵਾਂਗੇ ਜੀ, ਵੀ ਨਹੀਂ ਤਾਂ ਐਂ ਹੋਇਆ ਪਿਆ ਸੀ ਆਪਦੇ ਆਪ ਨੂੰ। ਅੱਜ ਕੁਛ ਨਾ ਇਹ ਸੀਗਾ ਵੀ ਜੀ ਕੰਮ ਕਾਰ ਵੀ ਕਾਫੀ ਹੋ ਗਏ ਸੀ, ਜਿਵੇਂ ਅੰਦਰ ਸਾਫ਼ ਸਫਾਈ ਦਾ ਵੀ ਹੋ ਗਿਆ ਸੀ ਹੈ ਨਾ, ਅਤੇ ਬਾਹਰ ਵੀ ਵਿੱਚ ਚੁੱਲ੍ਹੇ ਦਾ ਅਸੀਂ ਕੰਮ ਕਰਿਆ ਸੀ, ਪਰ ਸਾਡੇ ਸਾਰੇ ਕੰਮ ਫਿਲਹਾਲ ਹੋ ਗਏ ਸੀ। ਕੁਛ ਤਾਂ ਅੱਜ ਸਾਰੀ ਦਿਹਾੜੀ ਇੰਨੀ ਕੰਮ ਕਾਰ ਦੇ ਵਿੱਚ ਲੰਘ ਗਈ। ਕੁਛ ਹੁਣ ਜਿਵੇਂ ਤੁਸੀਂ ਨੇ ਹਨੇਰੀ ਦੇ ਨਾਲ ਦੇਖਿਆ ਨਾ ਵੀ ਸਵੇਰ ਨੂੰ ਫੇਰ ਉਹੀ ਕੁਛ ਵਿਹੜੇ ਦਾ ਹੋਇਆ ਪਿਆ ਏ ਸਾਰਾ। ਬਾਕੀ ਹੁਣ ਦੇਖੋ ਸਵੇਰੇ ਉੱਠ ਕੇ ਦੇਖਦੇ ਹਾਂ। ਨਹਾ ਧੋ ਕੇ ਜੀ ਫੁਲਕੇ ਬਣਾ ਕੇ ਹੁਣ ਲੱਗੇ ਹਾਂ ਰੋਟੀ ਖਾਣ। ਪਰ ਅੱਜ ਤਾਂ ਸਰੀਰ ਦੀ ਵਾਕਈ ਬੱਸ ਹੋਈ ਪਈ ਆ ਹੈ ਨਾ, ਇੰਨੀ ਥਕਾਵਟ ਲੱਗਦੀ ਸੀ ਆਪਦੇ ਆਪ ਨੂੰ, ਇਹ ਸੀਗਾ ਵੀ ਹੁਣ ਸੌਂ ਜਾਓ ਬਸ, ਕੋਈ ਹਿੰਮਤ ਨਹੀਂ ਸੀ। ਪਰ ਇੰਨਾ ਚੰਗਾ ਸੀਗਾ ਵੀ ਫਤਿਹ ਨੇ ਸਾਨੂੰ ਹੈ ਨਾ ਸਾਫ਼ ਉੱਥੇ ਮਤਲਬ ਸਾਰਾ ਕੁਛ ਉਹਨੇ ਅੰਦਰ ਲੈ ਆਂਦਾ ਸੀ, ਰੋਟੀ ਵਗੈਰਾ ਚੱਕ ਲਿਆਏ ਸੀ। ਫਿਰ ਵਿਚਾਰੇ ਨੇ ਰੋਟੀ ਖਾਧੀ ਤੋਂ ਬਾਅਦ ਸਾਰੇ ਭਾਂਡੇ ਕਿਚਨ ਦੇ ਵਿੱਚ ਰੱਖ ਤੇ, ਵੀ ਇੰਨੀ ਬੱਚੇ ਦੀ ਦੁਆਰਾ ਕੀਤੀ ਹੋਈ ਹੈਲਪ ਬਹੁਤ ਹੋ ਜਾਂਦੀ ਆ ਹੈ ਨਾ। ਭਾਂਡੇ ਸਾਫ਼ ਸਫਾਈ ਕਰਨ ਦੀ ਹੁਣ ਨਹੀਂ ਸੀ ਹਿੰਮਤ, ਬਾਕੀ ਦੇਖਾਂਗੇ ਜੀ ਹੁਣ ਸਵੇਰੇ ਹੀ। ਹੁਣ ਕਰਦੇ ਹਾਂ ਜੀ ਆਪਾਂ ਅੱਜ ਦੇ ਬਲੌਗ the and, ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਚੈਨਲ 'ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਆਪਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡਾ ਬਲੌਗ ਦੇਖਦੇ ਹੋ। Okay, bye, take care.